ਪ੍ਰਦੀਪ ਕੌਰ। ਤਾਂ ਸਭ ਤੋਂ ਪਹਿਲਾਂ S M Z News ਵੱਲੋਂ, ਯਾਨੀ ਕਿ ਮੇਰੇ ਪ੍ਰਦੀਪ ਕੌਰ ਦੇ ਵੱਲੋਂ ਦੇਸ਼ ਭਰ ਦੇ ਵਿੱਚ ਬੈਠੇ ਮੁਸਲਿਮ ਭਾਈਚਾਰੇ ਨੂੰ ਈਦ ਉਲ ਫਿਤਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਪੂਰੇ ਦੇਸ਼ ਭਰ ਦੇ ਵਿੱਚ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਮੁਸਲਿਮ ਭਾਈਚਾਰੇ ਦੇ ਵੱਲੋਂ ਨਮਾਜ਼ ਅਦਾ ਕੀਤੀ ਗਈ। ਇਸ ਤੋਂ ਪਹਿਲਾਂ ਚਾਲੀ ਦਿਨ ਉਹਨਾਂ ਨੇ ਰੋਜ਼ੇ ਰੱਖੇ ਸੀ। ਸੋ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ, ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਨੇ। ਸਭ ਤੋਂ ਪਹਿਲਾਂ ਜ਼ਿਕਰ ਕਰ ਲੈਂਦੇ ਹਾਂ ਪਟਿਆਲੇ ਦਾ। ਪਤਾ ਪਟਿਆਲੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਉੱਥੇ ਅੱਜ ਪਟਿਆਲਾ ਦੇ ਸ਼ੇਖਪੁਰੇ ਪਿੰਡ ਦੇ ਵਿੱਚ ਆਪਸੀ ਭਾਈਚਾਰੇ ਦਾ ਪ੍ਰਤੀਕ ਬਣ ਕੇ ਆਇਆ ਈਦ ਦਾ ਤਿਉਹਾਰ। ਇਸ ਮੌਕੇ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਜਿਹੜੇ ਈਦਗਾਹ ਪਹੁੰਚੇ ਨੇ, ਭਾਈਚਾਰੇ ਦਾ ਸੰਦੇਸ਼ ਦਿੱਤਾ। ਦੱਸਦੇ ਕਿ ਸ਼ੇਖਪੁਰਾ ਦੀ ਈਦਗਾਹ ਦੇ ਨਮਾਜ਼ ਵਿੱਚ ਕਈ ਵਿਦੇਸ਼ੀ ਵੀ ਇੱਥੇ ਈਦਗੀ ਨਮਾਜ਼ ਪੜ੍ਹ ਰਹੇ। ਤੇ ਇਸ ਦੇ ਨਾਲ ਹੀ ਤੁਹਾਨੂੰ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ ਸਮਰਾਲਾ ਦੇ ਮਦਰਸੇ ਦੇ ਵਿੱਚ ਈਦ ਉਲ ਫਿਤਰ ਮੌਕੇ ਮੁਸਲਿਮ ਸਿੱਖ ਭਾਈਚਾਰੇ ਨੇ ਰਲ ਕੇ ਹੈ ਜਿਹੜੀ ਈਦ ਮਨਾਈ ਹੈ। ਸੈਂਕੜੇ ਵਿਅਕਤੀਆਂ ਨੇ ਈਦ ਦੀ ਨਮਾਜ਼ ਅਦਾ ਕੀਤੀ ਹੈ, ਇੱਕ ਦੂਜੇ ਨੂੰ ਵਧਾਈ ਦਿੱਤੀ ਹੈ ਤੇ ਇਸ ਦੇ ਨਾਲ ਉਹਨਾਂ ਕਿਹਾ ਕਿ ਦਿਨ ਦੇ ਵਿੱਚ ਕਹਿ ਸਕਦੇ ਕਿ ਵਿਸ਼ਵ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਈਦ ਤੋਂ ਪਹਿਲਾਂ ਕਰੀਬ ਚਾਲੀ ਦਿਨ ਰੋਜ਼ਾ ਰੱਖਦੇ ਨੇ। ਇਸ ਦਿਨ ਦਾ ਮਹੱਤਵ ਹੈ ਜਿਹੜਾ ਮੁਸਲਿਮ ਭਾਈਚਾਰੇ ਵਿੱਚ ਬਹੁਤ ਜ਼ਿਆਦਾ ਮੰਨਿਆ ਜਾਂਦਾ ਤੇ ਬੀਤੀ ਰਾਤ ਈਦ ਦਾ ਚੰਦ ਨਿਕਲਿਆ ਤੇ ਅੱਜ ਈਦ ਉਲ ਫਿਤਰ ਮਨਾਈ ਜਾ ਰਹੀ ਹੈ। ਈਦ ਦੇ ਮੌਕੇ ਮੁਸਲਿਮ ਸਿੱਖ ਭਾਈਚਾਰੇ ਨੇ ਰਲ ਕੇ ਜਿਹੜੀ ਈਦ ਮਨਾਈ ਹੈ। ਤਾਂ ਬਿਲਕੁਲ ਜਲੰਧਰ ਦੇ ਸਾਂਸਦ ਚਰਨਜੀਤ ਚੰਨੀ ਹੈ ਜਿਹੜਾ ਉਹ ਵੀ ਜਲੰਧਰ ਪਹੁੰਚੇ ਨੇ। ਈਦ ਦਾ ਤਿਉਹਾਰ ਉਹਨਾਂ ਮਨਾਇਆ ਗਿਆ। ਉਹਨਾਂ ਦਾ ਕੀ ਕਹਿਣਾ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ।
अस्सलाम वालेकुम रहमतुल्लाहि व बरकातुहू। मैं मोहम्मद सयान सलमानी और आज ईद की नमाज साढ़े आठ बजे समराले मदरसे के अंदर हुई और सभी को मेरी तरफ से बहुत बहुत मुबारक ईद की, पूरी इंडिया को दिल की गहराइयों से। साढ़े आठ बजे का टाइम था। उसके बाद यहाँ पे हमने लंगर लगाया था खाने का और सबको गले मिले, ईद की मुबारकबाद दी। देश में प्यार मोहब्बत बना रहे, भाईचारा बना रहे और एकता हो, यही हमारी दुआ है। और हमने सभी के लिए दुआ की, कोई भी हो, उसमें हिंदू हो मुसलमान हो, हमने सभी के लिए दुआ करी कि सब ठीक रहे, सबका कारोबार ठीक रहे, अल्लाह सबको ठीक रखे।
ईद की नमाज साढ़े आठ बजे हुई जी। सब ने भाइयों ने नमाज पढ़ी है, बहुत प्यार से गले मिले हैं और जी लंगर भी चलाया है। पूरे देश को सुख शांति की जरूरत है, सभी भाईचारे की जरूरत है, भाईचारे से ही रहें और मेरी सबसे यही दुआ है। ईद पहले रमजान आता है, फिर इफ्तारी का टाइम होता है, फिर रोज़े खोलते हैं जी, फिर उसके बाद ईद आती है तीस दिन के बाद। और ईद हुई साढ़े आठ बजे, उसके बाद दुआ हुई, उसके बाद लंगर चला, सभी भाई गले मिले हैं। मेरा सभी भाइयों को बहुत बहुत प्यार।
बहुत बहुत खुशहाली है जी ईद पे।
ਹਾਂਜੀ ਡਾਕਟਰ ਸਾਹਿਬ, ਜੀ ਈਦ ਦੇ ਮੌਕੇ ਤੁਸੀਂ ਪਹੁੰਚੇ ਹੋ ਤਾਂ ਕੀ ਕਹਿਣਾ ਚਾਹੋਗੇ ਜੀ?
ਮੈਂ ਡਾਕਟਰ ਸੋਹਣ ਲਾਲ ਗਗਨ, ਪ੍ਰਧਾਨ ਸਮਾਜਵਾਦੀ ਪਾਰਟੀ ਪੰਜਾਬ, ਅੱਜ ਮੁਸਲਿਮ ਭਾਈਚਾਰੇ ਨੂੰ ਈਦ ਉਲ ਫਿਤਰ ਦੀ ਲੱਖ ਲੱਖ ਵਧਾਈ ਦੇਣ ਆਇਆ। ਮੈਂ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਜਦੋਂ ਪਾਕਿਸਤਾਨ ਹਿੰਦੁਸਤਾਨ ਨਹੀਂ ਬਣੇ ਸੀ, ਉਸ ਟਾਈਮ ਇਸ ਸਮਰਾਲੇ ਵਿੱਚ, ਇਸ ਮਦਰਸੇ ਦੇ ਵਿੱਚ, ਇਸ ਈਦਗਾਹ ਦੇ ਵਿੱਚ ਬਹੁਤ ਸਾਰਾ ਭਾਈਚਾਰਾ ਇਕੱਠਾ ਹੁੰਦਾ ਸੀ। ਹਿੰਦੂ, ਮੁਸਲਿਮ, ਸਿੱਖ ਇਕੱਠੇ ਹੋ ਕੇ ਈਦ ਮੁਬਾਰਕ ਮ- ਮਨਾਉਂਦੇ ਸੀ। ਅੱਜ ਮੈਂ ਉਹੀ ਪੁਰਾਣਾ ਸਮਾਂ, ਸੱਤਰ ਸਾਲ ਸ- ਪਹਿਲਾਂ ਸਮਾਂ, ਮੈਂ ਅੱਜ ਮੁਸਲਮਾਨ ਭਾਈਚਾਰੇ ਨੂੰ ਈਦ ਈਦ ਉਲ ਫਿਤਰ ਦੀ ਲੱਖ ਲੱਖ ਵਧਾਈ ਦੇਣ ਆਇਆ ਹਾਂ।
ਜੀ ਦੇਖੋ, ਅੱਜ ਤਾਂ ਮੁਹੱਬਤ ਦਾ ਪੈਗਾਮ ਹੀ ਸਾਰੇ ਪਾਸੇ ਤੁਰਨਾ ਚਾਹੀਦਾ ਹੈ। ਜਿਹੜਾ ਇਹ ਅੱਜ ਦਾ ਦਿਹਾੜਾ ਹੈਗਾ, ਇਹ ਮੁਹੱਬਤ ਦਾ ਪੈਗਾਮ, ਮੁਹੱਬਤ ਦਾ ਤਿਉਹਾਰ ਹੈ। ਚਾਰੋਂ ਪਾਸੇ ਰਲ ਮਿਲ ਕੇ ਹਰ ਮਜ਼ਹਬ, ਹਰ ਮਿੱਲਤ ਦੇ ਹਰ ਅ, ਅ, ਵਿਅਕਤੀ ਨੂੰ ਇਹਨੂੰ ਮਨਾਉਣਾ ਚਾਹੀਦਾ ਹੈਗਾ। ਮੁਸਲਮਾਨ ਵੀ ਇਹਨੂੰ ਅ, ਬਹੁਤ ਅ, ਪਿਆਰ ਨਾਲ ਮਨਾਉਂਦੇ ਹੈਗੇ। ਅੱਜ ਦਾ ਦਿਨ ਅ, ਮਿਠਾਈਆਂ ਖਾਣ ਦਾ, ਸੇਵੀਆਂ ਖਾਣ ਦਾ ਤੇ ਆਪਸ 'ਚ ਮੁਹੱਬਤ ਵੰਡਣ ਦਾ ਹੈ।
ਰਮਜ਼ਾਨ ਦਾ ਮਹੀਨਾ ਖਤਮ ਹੋਣ ਤੇ ਈਦ ਉਲ ਫਿਤਰ ਦਾ ਪਵਿੱਤਰ ਦਿਨ ਹੈ, ਖੁਸ਼ੀ ਦਾ ਦਿਨ ਹੈ, ਆਪਸੀ ਭਾਈਚਾਰੇ ਦਾ ਦਿਨ ਹੈ, ਮਠਿਆਈਆਂ ਵੰਡਣ ਦਾ ਦਿਨ ਹੈ, ਗਰੀਬ ਦੀ ਮਦਦ ਕਰਨ ਦਾ ਦਿਨ ਹੈ। ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਸਾਰੇ ਭਾਈਚਾਰੇ ਦੇ ਵਿੱਚ ਇਕੱਠੇ ਹੋ ਕੇ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਨਮਾਜ਼ ਪੜ੍ਹੀ ਗਈ ਹੈ। ਮੈਨੂੰ ਮੈਂ ਇਹ ਕਾਮਨਾ ਕਰਦਾ ਖੁਦਾ ਦੇ ਅੱਗੇ ਕਿ ਖੁਦਾ ਅੱਲਾਹ ਤਾਲਾ ਸਭ ਦੇ ਜੋ ਵੀ ਅੱਜ ਉਹਨਾਂ ਨੇ ਮੰਗਾਂ ਮੰਨੀਆਂ, ਜੋ ਵੀ ਅਰਦਾਸ ਕੀਤੀ ਹੈ, ਉਹ ਸਾਰੀਆਂ ਉਹਨਾਂ ਦੀਆਂ ਪੂਰੀਆਂ ਹੋਣ। ਧੰਨਵਾਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਭ ਤੋਂ ਪਹਿਲਾਂ S M Z News ਵੱਲੋਂ, ਯਾਨੀ ਕਿ ਮੇਰੇ ਪ੍ਰਦੀਪ ਕੌਰ ਦੇ ਵੱਲੋਂ ਦੇਸ਼ ਭਰ ਦੇ ਵਿੱਚ ਬੈਠੇ ਮੁਸਲਿਮ ਭਾਈਚਾਰੇ ਨੂੰ ਈਦ ਉਲ ਫਿਤਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਪੂਰੇ ਦੇਸ਼ ਭਰ ਦੇ ਵਿੱਚ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਮੁਸਲਿਮ ਭਾਈਚਾਰੇ ਦੇ ਵੱਲੋਂ ਨਮਾਜ਼ ਅਦਾ ਕੀਤੀ ਗਈ। ਇਸ ਤੋਂ ਪਹਿਲਾਂ ਚਾਲੀ ਦਿਨ ਉਹਨਾਂ ਨੇ ਰੋਜ਼ੇ ਰੱਖੇ ਸੀ। ਸੋ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ, ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਨੇ। ਸਭ ਤੋਂ ਪਹਿਲਾਂ ਜ਼ਿਕਰ ਕਰ ਲੈਂਦੇ ਹਾਂ ਪਟਿਆਲੇ ਦਾ। ਪਤਾ ਪਟਿਆਲੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਉੱਥੇ ਅੱਜ ਪਟਿਆਲਾ ਦੇ ਸ਼ੇਖਪੁਰੇ ਪਿੰਡ ਦੇ ਵਿੱਚ ਆਪਸੀ ਭਾਈਚਾਰੇ ਦਾ ਪ੍ਰਤੀਕ ਬਣ ਕੇ ਆਇਆ ਈਦ ਦਾ ਤਿਉਹਾਰ। ਇਸ ਮੌਕੇ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਜਿਹੜੇ ਈਦਗਾਹ ਪਹੁੰਚੇ ਨੇ, ਭਾਈਚਾਰੇ ਦਾ ਸੰਦੇਸ਼ ਦਿੱਤਾ। ਦੱਸਦੇ ਕਿ ਸ਼ੇਖਪੁਰਾ ਦੀ ਈਦਗਾਹ ਦੇ ਨਮਾਜ਼ ਵਿੱਚ ਕਈ ਵਿਦੇਸ਼ੀ ਵੀ ਇੱਥੇ ਈਦਗੀ ਨਮਾਜ਼ ਪੜ੍ਹ ਰਹੇ। ਤੇ ਇਸ ਦੇ ਨਾਲ ਹੀ ਤੁਹਾਨੂੰ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ ਸਮਰਾਲਾ ਦੇ ਮਦਰਸੇ ਦੇ ਵਿੱਚ ਈਦ ਉਲ ਫਿਤਰ ਮੌਕੇ ਮੁਸਲਿਮ ਸਿੱਖ ਭਾਈਚਾਰੇ ਨੇ ਰਲ ਕੇ ਹੈ ਜਿਹੜੀ ਈਦ ਮਨਾਈ ਹੈ। ਸੈਂਕੜੇ ਵਿਅਕਤੀਆਂ ਨੇ ਈਦ ਦੀ ਨਮਾਜ਼ ਅਦਾ ਕੀਤੀ ਹੈ, ਇੱਕ ਦੂਜੇ ਨੂੰ ਵਧਾਈ ਦਿੱਤੀ ਹੈ ਤੇ ਇਸ ਦੇ ਨਾਲ ਉਹਨਾਂ ਕਿਹਾ ਕਿ ਦਿਨ ਦੇ ਵਿੱਚ ਕਹਿ ਸਕਦੇ ਕਿ ਵਿਸ਼ਵ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਈਦ ਤੋਂ ਪਹਿਲਾਂ ਕਰੀਬ ਚਾਲੀ ਦਿਨ ਰੋਜ਼ਾ ਰੱਖਦੇ ਨੇ। ਇਸ ਦਿਨ ਦਾ ਮਹੱਤਵ ਹੈ ਜਿਹੜਾ ਮੁਸਲਿਮ ਭਾਈਚਾਰੇ ਵਿੱਚ ਬਹੁਤ ਜ਼ਿਆਦਾ ਮੰਨਿਆ ਜਾਂਦਾ ਤੇ ਬੀਤੀ ਰਾਤ ਈਦ ਦਾ ਚੰਦ ਨਿਕਲਿਆ ਤੇ ਅੱਜ ਈਦ ਉਲ ਫਿਤਰ ਮਨਾਈ ਜਾ ਰਹੀ ਹੈ। ਈਦ ਦੇ ਮੌਕੇ ਮੁਸਲਿਮ ਸਿੱਖ ਭਾਈਚਾਰੇ ਨੇ ਰਲ ਕੇ ਜਿਹੜੀ ਈਦ ਮਨਾਈ ਹੈ। ਤਾਂ ਬਿਲਕੁਲ ਜਲੰਧਰ ਦੇ ਸਾਂਸਦ ਚਰਨਜੀਤ ਚੰਨੀ ਹੈ ਜਿਹੜਾ ਉਹ ਵੀ ਜਲੰਧਰ ਪਹੁੰਚੇ ਨੇ, ਈਦ ਦਾ ਤਿਉਹਾਰ ਉਹਨਾਂ ਮਨਾਇਆ ਗਿਆ। ਉਹਨਾਂ ਦਾ ਕੀ ਕਹਿਣਾ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ।
अस्सलाम वालेकुम रहमतुल्लाहि व बरकातुहू। मैं मोहम्मद सयान सलमानी और आज ईद की नमाज साढ़े आठ बजे समराले मदरसे के अंदर हुई और सभी को मेरी तरफ से बहुत बहुत मुबारक ईद की, पूरी इंडिया को दिल की गहराइयों से। साढ़े आठ बजे का टाइम था। उसके बाद यहाँ पे हमने लंगर लगाया था खाने का और सबको गले मिले, ईद की मुबारकबाद दी। देश में प्यार मोहब्बत बना रहे, भाईचारा बना रहे और एकता हो, यही हमारी दुआ है। और हमने सभी के लिए दुआ की, कोई भी हो उसमें हिंदू हो मुसलमान हो, हमने सभी के लिए दुआ करी कि सब ठीक रहे, सबका कारोबार ठीक रहे, अल्लाह सबको ठीक रखे।
ईद की नमाज साढ़े आठ बजे हुई जी। सब ने भाइयों ने नमाज पढ़ी है, बहुत प्यार से गले मिले हैं और जी लंगर भी चलाया है। पूरे देश को सुख शांति की ज़रूरत है, सभी भाईचारे की ज़रूरत है, भाईचारे से ही रहें और मेरी सबसे यही दुआ है। ईद पहले रमज़ान आता है, फिर इफ्तारी का टाइम होता है, फिर रोज़े खोलते हैं जी, फिर उसके बाद ईद आती है तीस दिन के बाद। और ईद हुई साढ़े आठ बजे, उसके बाद दुआ हुई, उसके बाद लंगर चला, सभी भाई गले मिले हैं। मेरा सभी भाइयों को बहुत बहुत प्यार, बहुत बहुत खुशहाली है जी ईद पे।
ਹਾਂਜੀ ਡਾਕਟਰ ਸਾਹਿਬ, ਅੱਜ ਈਦ ਦੇ ਮੌਕੇ ਤੁਸੀਂ ਪਹੁੰਚੇ ਹੋ ਤਾਂ ਕੀ ਕਹਿਣਾ ਚਾਹੋਗੇ ਜੀ?
ਮੈਂ ਡਾਕਟਰ ਸੋਹਣ ਲਾਲ ਗਗਨ, ਪ੍ਰਧਾਨ ਸਮਾਜਵਾਦੀ ਪਾਰਟੀ ਪੰਜਾਬ, ਅੱਜ ਮੁਸਲਿਮ ਭਾਈਚਾਰੇ ਨੂੰ ਈਦ ਉਲ ਫਿਤਰ ਦੀ ਲੱਖ ਲੱਖ ਵਧਾਈ ਦੇਣ ਆਇਆ। ਮੈਂ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਜਦੋਂ ਪਾਕਿਸਤਾਨ ਹਿੰਦੁਸਤਾਨ ਨਹੀਂ ਬਣੇ ਸੀ, ਉਸ ਟਾਈਮ ਇਸ ਸਮਰਾਲੇ ਵਿੱਚ, ਇਸ ਮਦਰਸੇ ਦੇ ਵਿੱਚ, ਇਸ ਈਦਗਾਹ ਦੇ ਵਿੱਚ ਬਹੁਤ ਸਾਰਾ ਭਾਈਚਾਰਾ ਇਕੱਠਾ ਹੁੰਦਾ ਸੀ। ਹਿੰਦੂ, ਮੁਸਲਿਮ, ਸਿੱਖ ਇਕੱਠੇ ਹੋ ਕੇ ਈਦ ਮੁਬਾਰਕ ਮਨਾਉਂਦੇ ਸੀ। ਅੱਜ ਮੈਂ ਉਹੀ ਪੁਰਾਣਾ ਸਮਾਂ, ਸੱਤਰ ਸਾਲ ਪਹਿਲਾਂ ਸਮਾਂ, ਮੈਂ ਅੱਜ ਮੁਸਲਮਾਨ ਭਾਈਚਾਰੇ ਨੂੰ ਈਦ ਈਦ ਉਲ ਫਿਤਰ ਦੀ ਲੱਖ ਲੱਖ ਵਧਾਈ ਦੇਣ ਆਇਆ ਹਾਂ।
ਜੀ ਦੇਖੋ, ਅੱਜ ਤਾਂ ਮੁਹੱਬਤ ਦਾ ਪੈਗਾਮ ਹੀ ਸਾਰੇ ਪਾਸੇ ਤੁਰਨਾ ਚਾਹੀਦਾ ਹੈ। ਜਿਹੜਾ ਇਹ ਅੱਜ ਦਾ ਦਿਹਾੜਾ ਹੈਗਾ, ਇਹ ਮੁਹੱਬਤ ਦਾ ਪੈਗਾਮ, ਮੁਹੱਬਤ ਦਾ ਤਿਉਹਾਰ ਹੈ। ਚਾਰੋਂ ਪਾਸੇ ਰਲ ਮਿਲ ਕੇ ਹਰ ਮਜ਼ਹਬ, ਹਰ ਮਿੱਲਤ ਦੇ ਹਰ ਵਿਅਕਤੀ ਨੂੰ ਇਹਨੂੰ ਮਨਾਉਣਾ ਚਾਹੀਦਾ ਹੈਗਾ। ਮੁਸਲਮਾਨ ਵੀ ਇਹਨੂੰ ਬਹੁਤ ਪਿਆਰ ਨਾਲ ਮਨਾਉਂਦੇ ਹੈਗੇ। ਅੱਜ ਦਾ ਦਿਨ ਮਿਠਾਈਆਂ ਖਾਣ ਦਾ, ਸੇਵੀਆਂ ਖਾਣ ਦਾ ਤੇ ਆਪਸ 'ਚ ਮੁਹੱਬਤ ਵੰਡਣ ਦਾ ਹੈ।
ਰਮਜ਼ਾਨ ਦਾ ਮਹੀਨਾ ਖਤਮ ਹੋਣ ਤੇ ਈਦ ਉਲ ਫਿਤਰ ਦਾ ਪਵਿੱਤਰ ਦਿਨ ਹੈ, ਖੁਸ਼ੀ ਦਾ ਦਿਨ ਹੈ, ਆਪਸੀ ਭਾਈਚਾਰੇ ਦਾ ਦਿਨ ਹੈ, ਮਠਿਆਈਆਂ ਵੰਡਣ ਦਾ ਦਿਨ ਹੈ, ਗਰੀਬ ਦੀ ਮਦਦ ਕਰਨ ਦਾ ਦਿਨ ਹੈ। ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਸਾਰੇ ਭਾਈਚਾਰੇ ਦੇ ਵਿੱਚ ਇਕੱਠੇ ਹੋ ਕੇ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਨਮਾਜ਼ ਪੜ੍ਹੀ ਗਈ ਹੈ। ਮੈਨੂੰ ਮੈਂ ਇਹੀ ਕਾਮਨਾ ਕਰਦਾ ਖੁਦਾ ਦੇ ਅੱਗੇ ਕਿ ਖੁਦਾ ਅੱਲਾਹ ਤਾਲਾ ਸਭ ਦੇ ਜੋ ਵੀ ਅੱਜ ਉਹਨਾਂ ਨੇ ਮੰਗਾਂ ਮੰਨੀਆਂ, ਜੋ ਵੀ ਅਰਦਾਸ ਕੀਤੀ ਹੈ, ਉਹ ਸਾਰੀਆਂ ਉਹਨਾਂ ਦੀਆਂ ਪੂਰੀਆਂ ਹੋਣ। ਧੰਨਵਾਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਭ ਤੋਂ ਪਹਿਲਾਂ S M Z News ਵੱਲੋਂ, ਯਾਨੀ ਕਿ ਮੇਰੇ ਪ੍ਰਦੀਪ ਕੌਰ ਦੇ ਵੱਲੋਂ ਦੇਸ਼ ਭਰ ਦੇ ਵਿੱਚ ਬੈਠੇ ਮੁਸਲਿਮ ਭਾਈਚਾਰੇ ਨੂੰ ਈਦ ਉਲ ਫਿਤਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਪੂਰੇ ਦੇਸ਼ ਭਰ ਦੇ ਵਿੱਚ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਮੁਸਲਿਮ ਭਾਈਚਾਰੇ ਦੇ ਵੱਲੋਂ ਨਮਾਜ਼ ਅਦਾ ਕੀਤੀ ਗਈ। ਇਸ ਤੋਂ ਪਹਿਲਾਂ ਚਾਲੀ ਦਿਨ ਉਹਨਾਂ ਨੇ ਰੋਜ਼ੇ ਰੱਖੇ ਸੀ। ਸੋ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ, ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਨੇ। ਸਭ ਤੋਂ ਪਹਿਲਾਂ ਜ਼ਿਕਰ ਕਰ ਲੈਂਦੇ ਹਾਂ ਪਟਿਆਲੇ ਦਾ। ਤਾਂ ਪਟਿਆਲੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਉੱਥੇ ਅੱਜ ਪਟਿਆਲਾ ਦੇ ਸ਼ੇਖਪੁਰੇ ਪਿੰਡ ਦੇ ਵਿੱਚ ਆਪਸੀ ਭਾਈਚਾਰੇ ਦਾ ਪ੍ਰਤੀਕ ਬਣ ਕੇ ਆਇਆ ਈਦ ਦਾ ਤਿਉਹਾਰ। ਇਸ ਮੌਕੇ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਜਿਹੜੇ ਈਦਗਾਹ ਪਹੁੰਚੇ ਨੇ, ਭਾਈਚਾਰੇ ਦਾ ਸੰਦੇਸ਼ ਦਿੱਤਾ। ਦੱਸਦੇ ਕਿ ਸ਼ੇਖਪੁਰਾ ਦੀ ਈਦਗਾਹ ਦੇ ਨਮਾਜ਼ ਵਿੱਚ ਕਈ ਵਿਦੇਸ਼ੀ ਵੀ ਇੱਥੇ ਈਦਗੀ ਨਮਾਜ਼ ਪੜ੍ਹ ਰਹੇ। ਤਾਂ ਇਸ ਦੇ ਨਾਲ ਹੀ ਤੁਹਾਨੂੰ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ ਸਮਰਾਲਾ ਦੇ ਮਦਰਸੇ ਦੇ ਵਿੱਚ ਈਦ ਉਲ ਫਿਤਰ ਮੌਕੇ ਮੁਸਲਿਮ ਸਿੱਖ ਭਾਈਚਾਰੇ ਨੇ ਰਲ ਕੇ ਹੈ ਜਿਹੜੀ ਈਦ ਮਨਾਈ ਹੈ। ਸੈਂਕੜੇ ਵਿਅਕਤੀਆਂ ਨੇ ਈਦ ਦੀ ਨਮਾਜ਼ ਅਦਾ ਕੀਤੀ ਹੈ, ਇੱਕ ਦੂਜੇ ਨੂੰ ਵਧਾਈ ਦਿੱਤੀ ਹੈ ਤੇ ਇਸ ਦੇ ਨਾਲ ਉਹਨਾਂ ਕਿਹਾ ਕਿ ਦਿਨ ਦੇ ਵਿੱਚ ਕਹਿ ਸਕਦੇ ਕਿ ਵਿਸ਼ਵ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਈਦ ਤੋਂ ਪਹਿਲਾਂ ਕਰੀਬ ਚਾਲੀ ਦਿਨ ਰੋਜ਼ਾ ਰੱਖਦੇ ਨੇ। ਇਸ ਦਿਨ ਦਾ ਮਹੱਤਵ ਹੈ ਜਿਹੜਾ ਮੁਸਲਿਮ ਭਾਈਚਾਰੇ ਵਿੱਚ ਬਹੁਤ ਜ਼ਿਆਦਾ ਮੰਨਿਆ ਜਾਂਦਾ ਤੇ ਬੀਤੀ ਰਾਤ ਈਦ ਦਾ ਚੰਦ ਨਿਕਲਿਆ ਤੇ ਅੱਜ ਈਦ ਉਲ ਫਿਤਰ ਮਨਾਈ ਜਾ ਰਹੀ ਹੈ। ਈਦ ਦੇ ਮੌਕੇ ਮੁਸਲਿਮ ਸਿੱਖ ਭਾਈਚਾਰੇ ਨੇ ਰਲ ਕੇ ਜਿਹੜੀ ਈਦ ਮਨਾਈ ਹੈ। ਤਾਂ ਬਿਲਕੁਲ ਜਲੰਧਰ ਦੇ ਸਾਂਸਦ ਚਰਨਜੀਤ ਚੰਨੀ ਹੈ ਜਿਹੜਾ ਉਹ ਵੀ ਜਲੰਧਰ ਪਹੁੰਚੇ ਨੇ, ਈਦ ਦਾ ਤਿਉਹਾਰ ਉਹਨਾਂ ਮਨਾਇਆ ਗਿਆ। ਉਹਨਾਂ ਦਾ ਕੀ ਕਹਿਣਾ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ।
अस्सलाम वालेकुम रहमतुल्लाहि व बरकातुहू। मैं मोहम्मद सयान सलमानी और आज ईद की नमाज साढ़े आठ बजे समराले मदरसे के अंदर हुई और सभी को मेरी तरफ से बहुत बहुत मुबारक ईद की, पूरी इंडिया को दिल की गहराइयों से। साढ़े आठ बजे का टाइम था। उसके बाद यहाँ पे हमने लंगर लगाया था खाने का और सबको गले मिले, ईद की मुबारकबाद दी। देश में प्यार मोहब्बत बना रहे, भाईचारा बना रहे और एकता हो, यही हमारी दुआ है। और हमने सभी के लिए दुआ की, कोई भी हो उसमें हिंदू हो मुसलमान हो, हमने सभी के लिए दुआ करी कि सब ठीक रहे, सबका कारोबार ठीक रहे, अल्लाह सबको ठीक रखे।
ईद की नमाज साढ़े आठ बजे हुई जी। सब ने भाइयों ने नमाज पढ़ी है, बहुत प्यार से गले मिले हैं और जी लंगर भी चलाया है। पूरे देश को सुख शांति की जरूरत है, सभी भाईचारे की जरूरत है, भाईचारे से ही रहें।
और मेरी सबसे यही दुआ है।
ईद मनाते कैसे हैं?
ईद पहले रमज़ान आता है, फिर इफ्तारी का टाइम होता है, फिर रोज़े खोलते हैं जी, फिर उसके बाद ईद आती है तीस दिन के बाद। और ईद हुई साढ़े आठ बजे, उसके बाद दुआ हुई, उसके बाद लंगर चला, सभी भाई गले मिले हैं। मेरा सभी भाइयों को बहुत बहुत प्यार,
क्या कहना चाहोगे ईद मौके आप?
बहुत बहुत खुशहाली है जी ईद पे।
ਹਾਂਜੀ ਡਾਕਟਰ ਸਾਹਿਬ ਜੀ, ਈਦ ਦੇ ਮੌਕੇ ਤੁਸੀਂ ਪਹੁੰਚੇ ਹੋ ਤਾਂ ਕੀ ਕਹਿਣਾ ਚਾਹੋਗੇ ਜੀ?
ਮੈਂ ਡਾਕਟਰ ਸੋਹਣ ਲਾਲ ਗਗਨ, ਪ੍ਰਧਾਨ ਸਮਾਜਵਾਦੀ ਪਾਰਟੀ ਪੰਜਾਬ, ਅੱਜ ਮੁਸਲਿਮ ਭਾਈਚਾਰੇ ਨੂੰ ਈਦ ਉਲ ਫਿਤਰ ਦੀ ਲੱਖ ਲੱਖ ਵਧਾਈ ਦੇਣ ਆਇਆ। ਮੈਂ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਜਦੋਂ ਪਾਕਿਸਤਾਨ ਹਿੰਦੁਸਤਾਨ ਨਹੀਂ ਬਣੇ ਸੀ, ਉਸ ਟਾਈਮ ਇਸ ਸਮਰਾਲੇ ਵਿੱਚ, ਇਸ ਮਦਰਸੇ ਦੇ ਵਿੱਚ, ਇਸ ਈਦਗਾਹ ਦੇ ਵਿੱਚ ਬਹੁਤ ਸਾਰਾ ਭਾਈਚਾਰਾ ਇਕੱਠਾ ਹੁੰਦਾ ਸੀ। ਹਿੰਦੂ, ਮੁਸਲਿਮ, ਸਿੱਖ ਇਕੱਠੇ ਹੋ ਕੇ ਈਦ ਮੁਬਾਰਕ ਮ- ਮਨਾਉਂਦੇ ਸੀ। ਅੱਜ ਮੈਂ ਉਹੀ ਪੁਰਾਣਾ ਸਮਾਂ, ਸੱਤਰ ਸਾਲ ਸ- ਪਹਿਲਾਂ ਸਮਾਂ, ਮੈਂ ਅੱਜ ਮੁਸਲਮਾਨ ਭਾਈਚਾਰੇ ਨੂੰ ਈਦ ਈਦ ਉਲ ਫਿਤਰ ਦੀ ਲੱਖ ਲੱਖ ਵਧਾਈ ਦੇਣ ਆਇਆ ਹਾਂ।
ਜੀ ਦੇਖੋ, ਅੱਜ ਤਾਂ ਮੁਹੱਬਤ ਦਾ ਪੈਗਾਮ ਹੀ ਸਾਰੇ ਪਾਸੇ ਤੁਰਨਾ ਚਾਹੀਦਾ ਹੈ। ਜਿਹੜਾ ਇਹ ਅੱਜ ਦਾ ਦਿਹਾੜਾ ਹੈਗਾ, ਇਹ ਮੁਹੱਬਤ ਦਾ ਪੈਗਾਮ, ਮੁਹੱਬਤ ਦਾ ਤਿਉਹਾਰ ਹੈ। ਚਾਰੋਂ ਪਾਸੇ ਰਲ ਮਿਲ ਕੇ ਹਰ ਮਜ਼ਹਬ, ਹਰ ਮਿੱਲਤ ਦੇ ਹਰ ਅ, ਅ, ਵਿਅਕਤੀ ਨੂੰ ਇਹਨੂੰ ਮਨਾਉਣਾ ਚਾਹੀਦਾ ਹੈਗਾ। ਮੁਸਲਮਾਨ ਵੀ ਇਹਨੂੰ ਅ, ਬਹੁਤ ਅ, ਪਿਆਰ ਨਾਲ ਮਨਾਉਂਦੇ ਹੈਗੇ। ਅੱਜ ਦਾ ਦਿਨ ਅ, ਮਿਠਾਈਆਂ ਖਾਣ ਦਾ, ਸੇਵੀਆਂ ਖਾਣ ਦਾ ਤੇ ਆਪਸ 'ਚ ਮੁਹੱਬਤ ਵੰਡਣ ਦਾ ਹੈ।
ਰਮਜ਼ਾਨ ਦਾ ਮਹੀਨਾ ਖਤਮ ਹੋਣ ਤੇ ਈਦ ਉਲ ਫਿਤਰ ਦਾ ਪਵਿੱਤਰ ਦਿਨ ਹੈ, ਖੁਸ਼ੀ ਦਾ ਦਿਨ ਹੈ, ਆਪਸੀ ਭਾਈਚਾਰੇ ਦਾ ਦਿਨ ਹੈ, ਮਠਿਆਈਆਂ ਵੰਡਣ ਦਾ ਦਿਨ ਹੈ, ਗਰੀਬ ਦੀ ਮਦਦ ਕਰਨ ਦਾ ਦਿਨ ਹੈ। ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਸਾਰੇ ਭਾਈਚਾਰੇ ਦੇ ਵਿੱਚ ਇਕੱਠੇ ਹੋ ਕੇ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਨਮਾਜ਼ ਪੜ੍ਹੀ ਗਈ ਹੈ। ਮੈਨੂੰ ਮੈਂ ਇਹੀ ਕਾਮਨਾ ਕਰਦਾ ਖੁਦਾ ਦੇ ਅੱਗੇ ਕਿ ਖੁਦਾ ਅੱਲਾਹ ਤਾਲਾ ਸਭ ਦੇ ਜੋ ਵੀ ਅੱਜ ਉਹਨਾਂ ਨੇ ਮੰਗਾਂ ਮੰਨੀਆਂ, ਜੋ ਵੀ ਅਰਦਾਸ ਕੀਤੀ ਹੈ, ਉਹ ਸਾਰੀਆਂ ਉਹਨਾਂ ਦੀਆਂ ਪੂਰੀਆਂ ਹੋਣ। ਧੰਨਵਾਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਭ ਤੋਂ ਪਹਿਲਾਂ S M Z News ਵੱਲੋਂ, ਯਾਨੀ ਕਿ ਮੇਰੇ ਪ੍ਰਦੀਪ ਕੌਰ ਦੇ ਵੱਲੋਂ ਅ, ਦੇਸ਼ ਭਰ ਦੇ ਵਿੱਚ ਬੈਠੇ ਮੁਸਲਿਮ ਭਾਈਚਾਰੇ ਨੂੰ ਈਦ ਉਲ ਫਿਤਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਪੂਰੇ ਦੇਸ਼ ਭਰ ਦੇ ਵਿੱਚ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਅ, ਮੁਸਲਿਮ ਭਾਈਚਾਰੇ ਦੇ ਵੱਲੋਂ ਨਮਾਜ਼ ਅਦਾ ਕੀਤੀ ਗਈ ਹੈ। ਇਸ ਤੋਂ ਪਹਿਲਾਂ ਚਾਲੀ ਦਿਨ ਉਹਨਾਂ ਨੇ ਰੋਜ਼ੇ ਰੱਖੇ ਸੀ। ਅ, ਸੋ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਹਾਂ, ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਨੇ। ਅ, ਸਭ ਤੋਂ ਪਹਿਲਾਂ ਜ਼ਿਕਰ ਕਰ ਲੈਂਦੇ ਹਾਂ ਪਟਿਆਲੇ ਦਾ। ਪਤਾ ਪਟਿਆਲੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਈਦ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਉੱਥੇ ਅੱਜ ਪਟਿਆਲਾ ਦੇ ਸ਼ੇਖਪੁਰੇ ਪਿੰਡ ਦੇ ਵਿੱਚ ਆਪਸੀ ਭਾਈਚਾਰੇ ਦਾ ਪ੍ਰਤੀਕ ਬਣ ਕੇ ਆਇਆ ਈਦ ਦਾ ਤਿਉਹਾਰ। ਇਸ ਮੌਕੇ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਜਿਹੜੇ ਈਦਗਾਹ ਪਹੁੰਚੇ ਨੇ, ਭਾਈਚਾਰੇ ਦਾ ਸੰਦੇਸ਼ ਦਿੱਤਾ। ਦੱਸਦੇ ਕਿ ਸ਼ੇਖਪੁਰਾ ਦੀ ਈਦਗਾਹ ਦੇ ਨਮਾਜ਼ ਵਿੱਚ ਕਈ ਵਿਦੇਸ਼ੀ ਵੀ ਇੱਥੇ ਈਦਗੀ ਨਮਾਜ਼ ਪੜ੍ਹ ਰਹੇ। ਤੇ ਇਸ ਦੇ ਨਾਲ ਹੀ ਤੁਹਾਨੂੰ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ ਸਮਰਾਲਾ ਦੇ ਮਦਰਸੇ ਦੇ ਵਿੱਚ ਈਦ ਉਲ ਫਿਤਰ ਮੌਕੇ ਮੁਸਲਿਮ ਸਿੱਖ ਭਾਈਚਾਰੇ ਨੇ ਰਲ ਕੇ ਹੈ ਜਿਹੜੀ ਈਦ ਮਨਾਈ ਹੈ। ਸੈਂਕੜੇ ਵਿਅਕਤੀਆਂ ਨੇ ਈਦ ਦੀ ਨਮਾਜ਼ ਅਦਾ ਕੀਤੀ ਹੈ, ਇੱਕ ਦੂਜੇ ਨੂੰ ਵਧਾਈ ਦਿੱਤੀ ਹੈ ਤੇ ਇਸ ਦੇ ਨਾਲ ਉਹਨਾਂ ਕਿਹਾ ਕਿ ਦਿਨ ਦੇ ਵਿੱਚ ਕਹਿ ਸਕਦੇ ਕਿ ਵਿਸ਼ਵ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਈਦ ਤੋਂ ਪਹਿਲਾਂ ਕਰੀਬ ਚਾਲੀ ਦਿਨ ਰੋਜ਼ਾ ਰੱਖਦੇ ਨੇ। ਇਸ ਦਿਨ ਦਾ ਮਹੱਤਵ ਹੈ ਜਿਹੜਾ ਮੁਸਲਿਮ ਭਾਈਚਾਰੇ ਵਿੱਚ ਬਹੁਤ ਜ਼ਿਆਦਾ ਮੰਨਿਆ ਜਾਂਦਾ ਤੇ ਬੀਤੀ ਰਾਤ ਈਦ ਦਾ ਚੰਦ ਨਿਕਲਿਆ ਤੇ ਅੱਜ ਈਦ ਉਲ ਫਿਤਰ ਮਨਾਈ ਜਾ ਰਹੀ ਹੈ। ਈਦ ਦੇ ਮੌਕੇ ਮੁਸਲਿਮ ਸਿੱਖ ਭਾਈਚਾਰੇ ਨੇ ਰਲ ਕੇ ਜਿਹੜੀ ਈਦ ਮਨਾਈ ਹੈ। ਤਾਂ ਬਿਲਕੁਲ ਜਲੰਧਰ ਦੇ ਸਾਂਸਦ ਚਰਨਜੀਤ ਚੰਨੀ ਹੈ ਜਿਹੜਾ ਉਹ ਵੀ ਜਲੰਧਰ ਪਹੁੰਚੇ ਨੇ, ਈਦ ਦਾ ਤਿਉਹਾਰ ਉਹਨਾਂ ਮਨਾਇਆ ਗਿਆ। ਉਹਨਾਂ ਦਾ ਕੀ ਕਹਿਣਾ ਤੁਹਾਨੂੰ ਜ਼ਰੂਰ ਸੁਣਾ ਦਿੰਦੇ ਹਾਂ।
अस्सलाम वालेकुम रहमतुल्लाहि व बरकातुहू। मैं मोहम्मद सयान सलमानी और आज ईद की नमाज साढ़े आठ बजे समराले मदरसे के अंदर हुई और सभी को मेरी तरफ से बहुत बहुत मुबारक ईद की, पूरी इंडिया को दिल की गहराइयों से। साढ़े आठ बजे का टाइम था। उसके बाद यहाँ पे हमने लंगर लगाया था खाने का और सबको गले मिले, ईद की मुबारकबाद दी। देश में प्यार मोहब्बत बना रहे, भाईचारा बना रहे और एकता हो, यही हमारी दुआ है। और हमने सभी के लिए दुआ की, कोई भी हो, उसमें हिंदू हो मुसलमान हो, हमने सभी के लिए दुआ करी कि सब ठीक रहे, सबका कारोबार ठीक रहे, अल्लाह सबको ठीक रखे।
ईद की नमाज साढ़े आठ बजे हुई जी। सब ने भाइयों ने नमाज पढ़ी है, बहुत प्यार से गले मिले हैं और जी लंगर भी चलाया है। पूरे देश को सुख शांति की ज़रूरत है, सभी भाईचारे की ज़रूरत है, भाईचारे से ही रहें और मेरी सबसे यही दुआ है।
ਈਦ ਮਨਾਤੇ ਕੈਸੇ?
ईद पहले रमज़ान आता है, फिर इफ्तारी का टाइम होता है, फिर रोज़े खोलते हैं जी, फिर उसके बाद ईद आती है तीस दिन के बाद। और ईद हुई साढ़े आठ बजे, उसके बाद दुआ हुई, उसके बाद लंगर चला, सभी भाई गले मिले हैं। मेरा सभी भाइयों को बहुत बहुत प्यार,
क्या कहना चाहोगे ईद मौके?
बहुत बहुत खुशहाली है जी ईद पे।
ਹਾਂਜੀ ਡਾਕਟਰ ਸਾਹਿਬ, ਜੀ ਈਦ ਦੇ ਮੌਕੇ ਤੁਸੀਂ ਪਹੁੰਚੇ ਹੋ ਤਾਂ ਕੀ ਕਹਿਣਾ ਚਾਹੋਗੇ ਜੀ?
ਮੈਂ ਡਾਕਟਰ ਸੋਹਣ ਲਾਲ ਗਗਨ, ਪ੍ਰਧਾਨ ਸਮਾਜਵਾਦੀ ਪਾਰਟੀ ਪੰਜਾਬ, ਅੱਜ ਮੁਸਲਿਮ ਭਾਈਚਾਰੇ ਨੂੰ ਈਦ ਉਲ ਫਿਤਰ ਦੀ ਲੱਖ ਲੱਖ ਵਧਾਈ ਦੇਣ ਆਇਆ। ਮੈਂ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ, ਜਦੋਂ ਪਾਕਿਸਤਾਨ ਹਿੰਦੁਸਤਾਨ ਨਹੀਂ ਬਣੇ ਸੀ, ਉਸ ਟਾਈਮ ਇਸ ਸਮਰਾਲੇ ਵਿੱਚ, ਇਸ ਮਦਰਸੇ ਦੇ ਵਿੱਚ, ਇਸ ਈਦਗਾਹ ਦੇ ਵਿੱਚ ਬਹੁਤ ਸਾਰਾ ਭਾਈਚਾਰਾ ਇਕੱਠਾ ਹੁੰਦਾ ਸੀ। ਹਿੰਦੂ, ਮੁਸਲਿਮ, ਸਿੱਖ ਇਕੱਠੇ ਹੋ ਕੇ ਈਦ ਮੁਬਾਰਕ ਮਨਾਉਂਦੇ ਸੀ। ਅੱਜ ਮੈਂ ਉਹੀ ਪੁਰਾਣਾ ਸਮਾਂ, ਸੱਤਰ ਸਾਲ ਪਹਿਲਾਂ ਸਮਾਂ, ਮੈਂ ਅੱਜ ਮੁਸਲਮਾਨ ਭਾਈਚਾਰੇ ਨੂੰ ਈਦ ਈਦ ਉਲ ਫਿਤਰ ਦੀ ਲੱਖ ਲੱਖ ਵਧਾਈ ਦੇਣ ਆਇਆ ਹਾਂ।
ਜੀ ਦੇਖੋ, ਅੱਜ ਤਾਂ ਮੁਹੱਬਤ ਦਾ ਪੈਗਾਮ ਹੀ ਸਾਰੇ ਪਾਸੇ ਤੁਰਨਾ ਚਾਹੀਦਾ ਹੈ। ਜਿਹੜਾ ਇਹ ਅੱਜ ਦਾ ਦਿਹਾੜਾ ਹੈਗਾ, ਇਹ ਮੁਹੱਬਤ ਦਾ ਪੈਗਾਮ, ਮੁਹੱਬਤ ਦਾ ਤਿਉਹਾਰ ਹੈ। ਚਾਰੋਂ ਪਾਸੇ ਰਲ ਮਿਲ ਕੇ ਹਰ ਮਜ਼ਹਬ, ਹਰ ਮਿੱਲਤ ਦੇ ਹਰ ਅ, ਅ, ਵਿਅਕਤੀ ਨੂੰ ਇਹਨੂੰ ਮਨਾਉਣਾ ਚਾਹੀਦਾ ਹੈਗਾ। ਮੁਸਲਮਾਨ ਵੀ ਇਹਨੂੰ ਅ, ਬਹੁਤ ਅ, ਪਿਆਰ ਨਾਲ ਮਨਾਉਂਦੇ ਹੈਗੇ। ਅੱਜ ਦਾ ਦਿਨ ਅ, ਮਿਠਾਈਆਂ ਖਾਣ ਦਾ, ਸੇਵੀਆਂ ਖਾਣ ਦਾ ਤੇ ਆਪਸ 'ਚ ਮੁਹੱਬਤ ਵੰਡਣ ਦਾ ਹੈ।
ਰਮਜ਼ਾਨ ਦਾ ਮਹੀਨਾ ਖਤਮ ਹੋਣ ਤੇ ਈਦ ਉਲ ਫਿਤਰ ਦਾ ਪਵਿੱਤਰ ਦਿਨ ਹੈ।